ਉਹ ਤਾਂ ਠੀਕ ਹੈ, ਤੈਨੂੰ ਇੱਥੇ ਓਟ ਆਸਰਾ ਤਾਂ ਮਿਲਿਆ, ਤੇ ਆ ਕਿਸੇ ਨਾਲ ਲੜਾਈ ਝਗੜਾ ਹੋ ਗਿਆ, ਸੱਟਾਂ ਸੁੱਟਾਂ ਕਿਵੇਂ ਵੱਜ ਗਈਆਂ ਤੇਰੇ?
ਲੜਾਈ ਦਾ ਭਰਾਵਾ ਇਹ ਸਾਰਾ ਸਾਕੀ ਸਾਨੂੰ ਆਏ ਵਾਰੀ ਮੰਗੇ ਤੇ ਜਾਂਦਾ ਸੀਗਾ। ਅੱਜ ਉਹ ਲੜਾਈਆਂ ਪੜਾਈਆਂ ਹੋਈਆਂ, ਖੇਤ ਪਾਣੀ ਦੀ ਬਾਰੀ ਤੇ ਸਾਰਾ ਕੁਛ ਹੀ ਮਤਲਬ ਨਾ ਇਹ ਮੰਗੇ ਤੇ ਸਾਕੀ ਜਾਂਦਾ ਸੀਗਾ ਸਾਨੂੰ।
ਆ ਲਓ ਚਾਚਾ ਜੀ।
ਇਹ ਸਾਰੀ ਗੱਲ ਮੇਰੀ ਨੇਹਾ ਨਾਲ ਤਾਂ ਸਾਂਝੀ ਹੋ ਗਈ, ਤੈਨੂੰ ਕੋਈ ਗੱਲਬਾਤ ਨੇਹਾ ਨੇ ਦੱਸੀ ਨਹੀਂ ਆ ਕੇ? ਗੱਲ ਤਾਂ ਚੱਲੀ ਹੋਣੀ ਹੈ।
ਉਹ ਨਿੱਕੇ ਹੁੰਦੇ ਨੂੰ ਮੈਂ ਉਹਦੇ ਹੱਥਾਂ 'ਚ ਖੜਾਇਆ ਸੀਗਾ, ਆਹ ਕੀ ਕਰਤਾ।
ਬਾਪੂ, ਇਹ ਸਾਰੀ ਗਲਤੀ ਮੇਰੀ ਆ। ਤੁਸੀਂ ਤਾਂ ਮੈਨੂੰ ਕਹਿੰਦੇ ਹੁੰਦੇ ਸੀ ਵੀ ਨਹੀਂ, ਮੰਗਾ ਇਹ ਸਭ ਨਹੀਂ ਕਰ ਸਕਦਾ, ਪਰ ਦੇਖ ਮੇਰੇ ਦਿਮਾਗ ਤੇ ਕਿਹੋ ਜਿਹੀ ਇੱਟ ਵੱਜੀ ਸੀ, ਮੈਂ ਮੰਗੇ ਨੂੰ ਗਲਤ ਸਮਝਦੀ ਰਹੀ। ਮੇਰੇ ਮੇਰੀ ਗਲਤੀ ਹੈ ਬਾਪੂ ਇਹ।
ਆ ਪੱਟੇ ਗਏ ਹੁਣ ਤਾਂ।
ਵਿਚਾਰਾ ਮੇਰੇ ਪਿੱਛੇ ਨਾ ਰੱਖੜੀ ਲੈ ਲੈ ਕੇ ਫਿਰਦਾ ਰਿਹਾ ਵੀ ਮੈਂ ਰੱਖੜੀ ਬਣਾ- ਬਣਾਉਣੀ ਆ, ਰੱਖੜੀ ਬਣਾਉਣੀ ਆ, ਪਰ ਬਾਪੂ ਮੈਂ ਦੇਖ ਮੇਰੀ ਬਦਕਿਸਮਤੀ, ਮੈਂ ਰੱਖੜੀ ਵੀ ਨਹੀਂ ਬੰਨੀ ਆਪਦੇ ਭਾਈ ਦੇ।
ਚੱਲ ਕੋਈ ਚੁੱਪ ਕਰ, ਚੁੱਪ ਚੁੱਪ ਕਰ।
ਬਾਪੂ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ। ਮੈਂ ਤਾਂ ਇਹ ਵਹਿਮ 'ਚ ਸੀਗੀ ਵੀ ਇਹ ਜਿੰਨਾ ਕੁਝ ਵੀ ਹੋ ਰਿਹਾ ਹੈਗਾ ਮੰਗੇ ਨੇ ਕੀਤਾ, ਪਰ ਬਾਪੂ ਮੈਨੂੰ ਜੋਰੇ ਚਾਚੇ ਨੇ ਦੱਸਿਆ ਕਿ ਇਹ ਸਭ ਮੰਗੇ ਨੇ ਨਹੀਂ ਕੀਤਾ। ਫਿਰ ਬਾਪੂ ਹੋਰ ਕਿਹਨੇ ਕਰਤਾ? ਤਾਨੀਆ ਨਾਲ ਵੀ ਹੋਇਆ ਇੰਨਾ ਗਲਤ, ਤੇ ਬਾਪੂ ਤੇਰੇ ਵੀ ਸੱਟਾਂ ਮਾਰ ਗਿਆ ਕੋਈ। ਬਾਪੂ ਮੈਨੂੰ ਤਾਂ ਡਰ ਲੱਗਦਾ ਹੈ, ਇੰਨਾ ਕੁਝ ਹੋ ਗਿਆ, ਕਿਤੇ ਹੋਰ ਨਾ ਅੱਗੇ ਕੁਝ ਗਲਤ ਹੋ ਜਾਏ। ਬਾਪੂ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਬਾਪੂ ਨਿੱਕੀ ਉਮਰੇ ਮੇਰੇ ਤੇ ਇੰਨੀਆਂ ਜ਼ਿੰਮੇਵਾਰੀਆਂ ਪੈ ਗਈਆਂ, ਮੇਰੇ ਤੋਂ ਹੋਰ ਨਹੀਂ ਹੁੰਦਾ।
ਬਸ ਚੁੱਪ ਕਰ ਹੁਣ ਤੇ ਇੱਥੋਂ ਬਸ ਬਸ ਚੱਲਿਆ ਨਹੀਂ ਜਾਂਦਾ ਹੁਣ ਤਾਂ, ਬਸ ਦੁੱਖ ਬਹੁਤ ਅੱਗੇ ਬਹੁਤ ਬਥੇਰੇ ਆ ਗਏ। ਓ ਯਾਰ।
ਬਾਪੂ ਜੇ ਮਾਂ ਨਾ ਨਾ ਛੱਡ ਕੇ ਜਾਂਦੀ, ਨਾ ਆਪਾਂ ਨੂੰ ਪਿੰਡ ਛੱਡਣਾ ਪੈਂਦਾ ਤੇ ਨਾ ਹੀ ਤਾਨੀਆਂ ਨਾਲ ਇਹ ਸਭ ਹੁੰਦਾ। ਮਗਰ ਮੇਰੀ ਮਾਂ ਬਾਗੀ ਬਾਪੂ, ਤਾਂ ਇਹ ਸਭ ਹੋ ਰਿਹਾ ਹੈਗਾ।
ਆਏ ਆਏ ਓਏ ਮੇਰਾ ਰੱਬਾ, ਆਹ ਦਿਨ ਵੀ ਦਿਖਾਉਣੇ ਸੀਗੇ ਸਾਨੂੰ।
ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਨਿੱਕੀ ਉਮਰੇ ਸਾਨੂੰ ਇੰਨੇ ਦੁੱਖ ਦੇਖਣੇ ਪੈਣਗੇ, ਕਦੇ ਤਾਂ ਕੋਈ ਸੁੱਖ ਦਾ ਦਿਨ ਆਊਗਾ। ਪਰ ਨਹੀਂ ਬਾਪੂ, ਰੱਬ ਨੇ ਨਾ ਕਿਸਮਤ ਬਾਹਲੀ ਮਾੜੀ ਲਿਖੀ ਹੈ ਸੱਚੀ। ਮੈਨੂੰ ਨਹੀਂ ਲੱਗਦਾ ਹੁਣ ਆਪਣੇ ਚੰਗੇ ਦਿਨ ਆਉਣਗੇ ਬਾਪੂ, ਸੱਚੀ ਕਿਸਮਤ ਬਾਹਲੀ ਮਾੜੀ ਆ।
ਹਾਏ ਹਾਏ ਰੱਬਾ, ਸਾਡੇ ਨਾਲ ਹੀ ਰੱਬਾ ਕੀ ਕੀਤਾ, ਇਹ ਵੀ ਇੱਕੋ ਉਹ ਵੀ।
ਬਾਪੂ, ਆਪਾਂ ਨੂੰ ਨਾ ਪਤਾ ਲੱਗ ਵੀ ਜਾਂਦਾ, ਪਰ ਇਹ ਸਾਰੀ ਗਲਤੀ ਮੇਰੀ ਆ। ਜਿਹੜਾ ਵੀ ਮੇਰੇ ਕੋਲੇ ਕੋਈ ਕਹਿੰਦਾ ਸੀ ਨਾ, ਮੰਗੇ ਦੀ ਗੱਲ ਕਰਦਾ ਸੀ, ਮੈਂ ਉਹਨੂੰ ਹੀ ਕਹਿ ਦਿੰਦੀ ਸੀ ਮੇਰੇ ਕੋਲੇ ਮੰਗੇ ਦੀ ਗੱਲ ਨਾ ਕਰੋ, ਮੇਰਾ ਉਹ ਕੋਈ ਭਾਈ ਭੂਈ ਨਹੀਂ ਹੈਗਾ। ਬਾਪੂ, ਮੈਂ ਤਾਂ ਆਪਦੇ ਭਾਈ ਦਾ ਨਾ ਜਾਂਦੇ ਹੋਏ ਦਾ ਮੂੰਹ ਵੀ ਨਹੀਂ ਵੇਖ ਸਕੀ, ਮੈਨੂੰ ਮੂੰਹ ਵੇਖਣਾ ਵੀ ਨਸੀਬ ਨਹੀਂ ਹੋਇਆ। ਦੀਦੀ ਚੁੱਪ।
ਚੱਲ ਪੁੱਤ, ਹੁਣ ਤੂੰ ਚੁੱਪ ਕਰ, ਹੁਣ ਚੁੱਪ ਕਰ ਜਾ, ਰੋਣ ਨਾਲ ਕੁਛ ਨਹੀਂ ਬਣਦਾ। ਬਸ ਬਹੁਤ ਹੋ ਗਿਆ, ਬਸ ਕੁਛ ਨਹੀਂ ਹੁੰਦਾ। ਹੁਣ ਜੋ ਕੁਛ ਹੋਣਾ ਸੀ ਪਰਮਾਤਮਾ ਨੇ ਉਹਨੂੰ ਮਨਜ਼ੂਰ ਸੀਗਾ, ਠੀਕ ਹੈ ਨਾ? ਚੁੱਪ, ਹੌਸਲਾ ਰੱਖ।
ਚੰਗਾ ਫਿਰ ਨੇਹਾ, ਮੈਂ ਚੱਲਦਾ।
ਇੱਕ ਮਿੰਟ ਚਮਕੌਰ, ਬੈਠੋ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ।
ਹਾਂਜੀ, ਦੱਸੋ।
ਹੁਣ ਨਾ ਸਾਨੂੰ ਇਹ ਗੱਲ ਦਾ ਤਾਂ ਪਤਾ ਲੱਗ ਗਿਆ ਕਿ ਸਾਡੇ ਘਰੇ ਜਿੰਨਾ ਕੁਝ ਵੀ ਹੋਇਆ ਇਹ ਮੰਗੇ ਨੇ ਨਹੀਂ ਕੀਤਾ, ਤੇ ਕਿਉਂ ਅਸੀਂ ਪੁਲਿਸ ਨੂੰ ਰਿਪੋਰਟ ਤਾਂ ਕਰ ਹੀ ਸਕਦੇ ਹਾਂ।
ਵੇਖ ਲਓ ਜਿਵੇਂ ਤੁਹਾਨੂੰ ਸਹੀ ਲੱਗਦਾ।
ਨਹੀਂ ਪੁੱਤ, ਆਪਾਂ ਪੁਲਿਸ ਥਾਣੇ ਵਾਲੇ ਕੰਮ 'ਚ ਨਹੀਂ ਚੱਲਣਾ। ਆਹ ਰਪਟ ਰਿਪੋਰਟ 'ਚ ਕੋਈ ਫਾਇਦਾ ਨਹੀਂ ਆ। ਮੈਂ ਮੰਜੇ 'ਤੇ ਪਿਆ, ਤੂੰ ਭਲਾ ਇਕੱਲੀ ਥਾਣੇ ਕਚਹਿਰੀ ਜਾਂਦੀ ਚੰਗੀ ਲੱਗੇਂਗੀ? ਨਹੀਂ, ਇਹ ਕੰਮ ਨਹੀਂ ਕਰਨਾ। ਜੋ ਹੋ ਗਣਾ ਸੀ ਬਸ ਰੱਬ ਤੇ ਛੱਡ ਦਿਓ ਹੁਣ।
ਪਰ ਬਾਪੂ, ਐਂ ਕਿੰਨਾ ਟਾਈਮ, ਕੱਲ੍ਹ ਨੂੰ ਕੋਈ ਹੋਰ ਗੱਲਬਾਤ ਹੋ ਗਈ ਫਿਰ ਕੀ ਕਰਾਂਗੇ ਆਪਾਂ?
ਨਹੀਂ ਨਹੀਂ ਪੁੱਤ, ਆਪਾਂ ਨਹੀਂ ਇਹ ਕੰਮ ਕਰਦੇ ਹੁਣ ਨਾ।
ਬਾਪੂ, ਹਲੇ ਵੀ ਮੇਰੀ ਗੱਲ ਮੰਨ ਲਾ।
ਨਹੀਂ ਨਹੀਂ, ਕੋਈ ਫਾਇਦਾ ਨਹੀਂ ਹੋਣਾ ਹੁਣ।
ਬਾਪੂ, ਮੈਂ ਹੈਗੀ ਆ ਨਾ, ਮੈਂ ਸਾਰਾ ਕੁਝ ਆਪੇ ਸੰਭਾਲੂ, ਕੋਈ ਨਹੀਂ, ਇੱਕ ਵਾਰ ਰਿਪੋਰਟ ਤਾਂ ਦੇ ਲੈਣ ਦੇ।
ਨਹੀਂ ਨਾ ਨਾ, ਇਹ ਕੰਮ ਨਹੀਂ ਕਰਨਾ ਪੁੱਤ।
ਚਲ ਠੀਕ ਆ ਬਾਪੂ।
ਦੇਖ ਨੇਹਾ, ਅੰਕਲ ਵੀ ਗੱਲ ਸਹੀ ਕਹਿ ਰਹੇ ਨੇ, ਠੀਕ ਹੈ? ਜਿਵੇਂ ਤੁਹਾਨੂੰ ਸਹੀ ਲੱਗਦਾ ਉੱਦਾਂ ਕਰ ਲਿਓ। ਬਾਕੀ ਠੀਕ ਆ ਅੰਕਲ ਜੀ, ਮੈਂ ਚੱਲਦਾ। ਠੀਕ ਹੈ ਨੇਹਾ।
ਠੀਕ ਹੈ ਪੁੱਤ,
ਹਾਂ ਠੀਕ ਆ ਚਮਕੌਰ।
ਚੱਲ ਪੁੱਤ, ਤੂੰ ਵੀ ਕੋਈ ਕੰਮ ਕਾਰ ਕਰ ਲਾ।
ਠੀਕ ਆ ਬਾਪੂ, ਪੈ ਜਾ ਤੂੰ।
ਹਾਂ।
ਦਿਨ ਚੜ੍ਹ ਗਿਆ। ਇੰਡੀਆ ਤੋਂ ਮੈਸੇਜ ਹੀ ਬੜੇ ਆਏ ਪਏ ਆ। ਟਾਈਮ ਕੀ ਹੋ ਗਿਆ ਇੰਡੀਆ? ਹਾਂ, ਕਾਲ ਕਰਨ ਦਾ ਟਾਈਮ ਹੀ ਹੈ। ਉਹਦੇ ਸੱਚੂ ਨੂੰ, ਕੁੜੀ ਨੂੰ, ਨੇਹਾ ਨੂੰ ਵੀ ਫੋਨ ਕਰ ਲਈ, ਨਾਲੇ ਪਵਨ ਦਾ ਪਤਾ ਲੱਗ ਜੂ। ਉਸ ਨੂੰ ਕਰਦੇ ਹਾਂ।
ਹੈਲੋ।
ਹੈਲੋ, ਕੌਣ ਨੇਹਾ ਬੋਲਦੀ ਹੈ ਬੇਟੇ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬੇਟੇ, ਕੀ ਹਾਲ ਚਾਲ ਹੈ?
ਕੀ ਹਾਲ ਚਾਲ ਪੁੱਛਦਾ ਬਾਈ, ਅਸੀਂ ਤਾਂ ਵਕਤ ਦੇ ਮਾਰੇ ਪਏ ਹਾਂ।
ਕੀ ਗੱਲ ਹੋ ਗਈ ਨੇਹਾ ਬੇਟੇ? ਤੂੰ ਆਪਣੇ ਆਪ ਨੂੰ ਸੰਭਾਲ, ਮੈਨੂੰ ਖੁੱਲ੍ਹ ਕੇ ਦੱਸ ਕੀ ਗੱਲ ਹੋ ਗਈ, ਤੂੰ ਤਾਂ ਬੜੀ ਘਬਰਾਈ ਹੋਈ ਹੈ।
ਬਾਈ, ਮੈਂ ਤੁਹਾਨੂੰ ਪਹਿਲਾਂ ਪੁੱਛਿਆ ਸੀ ਨਾ ਕਿ ਤੁਹਾਡੀ ਕੋਈ ਦੁਸ਼ਮਣੀ ਜਾਂ ਵੈਰ ਤਾਂ ਨਹੀਂ ਸੀ।
ਹਾਂ।
ਮੈਂ ਉਹ ਤਾਂ ਹੀ ਪੁੱਛਿਆ ਸੀ ਕਿਉਂਕਿ ਕੱਲ੍ਹ ਰਾਤ ਨਾ ਬਾਪੂ ਦੇ ਕੋਈ ਸੱਟਾਂ ਮਾਰ ਗਿਆ ਘਰੇ ਆ ਕੇ।
ਹੈਂ, ਘਰੇ ਆ ਕੇ ਸੱਟਾਂ ਮਾਰ ਕੇ? ਇਹ ਤਾਂ ਕਮਾਲ ਹੀ ਹੋ ਗਈ। ਆਪਣੇ ਪਿੰਡ 'ਚ ਨਾ ਕਿਸੇ ਨਾਲ ਲਾਗ, ਨਾ ਡਾਟ, ਨਾ ਬਹਿਸ, ਨਾ ਬਾੜੀ, ਤੇ ਆਪਣਾ ਘਰ ਤਾਂ ਸੇਫ ਹੀ ਬੜਾ, ਇੱਥੇ ਕੌਣ ਆ ਗਿਆ? ਇਹ ਤਾਂ ਜੰਮੀ ਜੱਬੋ ਟੇਢੀ ਹੋ ਗਈ।
ਹਾਂ ਬਾਈ, ਪਰ ਮੈਂ ਤਾਂ ਇਹ ਸਮਝਦੀ ਸੀ ਵੀ ਇਹ ਸਭ ਕਰੀ ਧਰੀ ਨਾ ਮੇਰੇ ਤਾਏ ਦੇ ਮੁੰਡੇ ਮੰਗੇ ਦੀ ਆ,
ਅੱਛਾ।
ਪਰ ਬਾਈ ਸਾਨੂੰ ਤਾਂ ਉਹ ਵੀ ਛੱਡ ਕੇ ਚਲਾ ਗਿਆ।
ਹਾਂ, ਐ ਕੀ ਗੱਲ ਹੋ ਗਈ?
ਬਾਈ, ਮੈਂ ਤਾਂ ਇਹ ਸਮਝਦੀ ਸੀਗੀ ਵੀ ਪਹਿਲਾਂ ਤਾਨੀਆ ਨਾਲ ਜੋ ਸਭ ਕੀਤਾ ਉਹ ਵੀ ਮੰਗੇ ਨੇ ਕੀਤਾ, ਫਿਰ ਜੋ ਘਰੇ ਆ ਕੇ ਵਾਰ ਕਰਕੇ ਗਿਆ ਉਹ ਵੀ ਮੰਗੇ ਨੇ ਕੀਤਾ। ਪਰ ਬਾਈ ਨਹੀਂ, ਮੈਂ ਤਾਂ ਸ਼ੱਕ ਦੇ ਚੱਕਰ 'ਚ ਨਾ ਆਪਦਾ ਭਾਈ ਗਵਾ ਬੈਠੀ।
ਓ ਮਾਈ ਗੋਡ, ਓ ਮੇਰੇ ਰੱਬਾ, ਆਹ ਕੀ ਅਣਹੋਣੀ ਹੋ ਗਈ? ਬਹੁਤ ਮਾੜਾ ਕੰਮ ਹੋ ਗਿਆ ਇਹ ਤਾਂ ਭਾਈ, ਤੇਰਾ ਭਰਾ ਹੀ ਚਲੇ ਗਿਆ ਦੁਨੀਆ ਤੋਂ,
ਹੋਰ
ਜਿਉਂਦਿਆਂ ਨੂੰ ਮਰ ਗਿਆ।
ਹੋਰ ਬਾਈ, ਹੁਣ ਤਾਂ ਅਸੀਂ ਸਾਰਾ ਕੁਝ ਹੱਥੋਂ ਗਵਾ ਬੈਠੇ, ਬਸ ਹੁਣ ਤਾਂ ਇੱਕ ਪਛਤਾਵਾ ਗਾ ਜੋ ਅਸੀਂ ਕਰੀ ਜਾਂਦੇ ਹਾਂ।
ਹਾਂ ਬੇਟੇ, ਤੂੰ ਮੈਨੂੰ ਦੱਸਦੀ ਹੁੰਦੀ ਸੀ ਵੀ ਉਹ ਤਾਂ ਵਿਚਾਰਾ ਬਥੇਰਾ ਪਿਆਰ ਕਰਦਾ, ਪਰ ਤੇਰੇ ਦਿਲ 'ਚ ਕੋਈ ਸ਼ੱਕ ਸੀ ਹਨਾ? ਮੈਨੂੰ ਲੱਗਦਾ ਤੈਨੂੰ ਕੋਈ ਭੁਲੇਖਾ ਸੀ ਪਹਿਲਾਂ ਦਾ, ਤੇ ਉਹ ਸ਼ੱਕ ਦੇ ਵਿੱਚ ਹੀ ਤੈਨੂੰ ਮਤਲਬ ਉਹਦੇ ਤੇ ਉਹ ਬ- ਬਣ ਨਹੀਂ ਸਕਿਆ, ਭੈਣ ਦਾ ਪਿਆਰ ਤੇਰੇ ਵੱਲੋਂ ਦਿੱਤਾ ਨਹੀਂ ਗਿਆ, ਉਹ ਤੈਨੂੰ ਸ਼ੱਕ ਰਿਹਾ। ਮੇਰਾ ਖਿਆਲ ਹੈ ਇਹੀ ਲੱਗਦਾ ਮੈਨੂੰ ਹੈ।
ਬਾਈ, ਉਹ ਤਾਂ ਕੋਈ ਭੈਣ ਹੀ ਨਹੀਂ ਸੀ, ਉਹ ਤਾਂ ਮੈਨੂੰ ਆਪਦੀ ਸਕੀਆਂ ਭੈਣਾਂ ਤੋਂ ਵੀ ਵੱਧ ਪਿਆਰ ਕਰਦਾ ਸੀ। ਤੇ ਬਾਈ ਰੱਖੜੀ ਵਾਲੇ ਦਿਨ ਵੀ ਉਹ ਮੈਨੂੰ ਪਿੰਡ 'ਚ ਲੱਭਦਾ ਫਿਰਦਾ ਸੀ ਵੀ ਭੈਣ ਤੋਂ ਰੱਖੜੀ ਬਣਾਉਣੀ ਆ।
ਉਹ ਮੇਰੇ ਰੱਬਾ।
ਅੱਛਾ ਅੱਛਾ, ਰੱਖੜੀ ਲੈ ਕੇ ਘਰੇ ਆਇਆ ਤੇ ਤੂੰ ਘਰੇ ਹੈ ਨਹੀਂ ਸੀ। ਹਾਂ ਹਾਂ, ਤੁਸੀਂ ਤਾਂ ਮੈਨੂੰ ਦੱਸਿਆ ਸੀ ਵੀ ਤੁਸੀਂ ਤਾਂ ਉੱਥੋਂ ਪਿੰਡ ਛੱਡ ਆਏ, ਇੱਥੇ ਆ ਗਏ। ਓਹੋ, ਉਹ ਵਿਚਾਰਾ ਉੱਥੇ ਲੱਭਦਾ ਰਿਹਾ। ਨੇਹਾ, ਦੇਖ ਲੈ ਕਿਸਮਤ ਦੇ ਖੇਲ ਵੀ ਕਿਹੋ ਜਿਹੇ ਐ। ਉਹ ਤੈਨੂੰ ਦਿਲੋਂ ਸੱਚਾ ਪਿਆਰ ਕਰਦਾ ਸੀ, ਕਰਦੀ ਤਾਂ ਤੂੰ ਵੀ ਪਿਆਰ ਹੈ। ਹੁਣ ਕੀ ਕੀਤਾ ਜਾਵੇ, ਵਿੱਚ ਗਲਤ ਫਹਿਮੀਆਂ ਹੋ ਗਈਆਂ, ਲੋਕ ਪਾ ਦਿੰਦੇ ਆ, ਕੁਝ ਵਕਤ ਪਾ ਦਿੰਦਾ ਹੈ।
ਹਾਂ ਬੇਟੇ, ਬਸ ਇਹ ਜਿਹੜਾ ਘਾਟਾ ਪੈ ਗਿਆ, ਜਿਹੜੇ ਤੁਰ ਗਏ ਇਹ ਲਿਆਂਦੇ ਨਹੀਂ ਜਾ ਸਕਦੇ। ਹੁਣ ਹੌਸਲਾ ਹੈ, ਹੌਸਲਾ ਰੱਖੋ। ਹਾਂ, ਹੌਸਲਾ ਹੈ। ਜਿੰਨਾ ਰੋਣ ਧੋਵੋਗੇ ਬੇਟੇ ਉਨਾ ਹੀ ਖਰਾਬ ਹੋਊਗਾ ਕੰਮ। ਤੁਸੀਂ ਇੱਕ ਦੂਜੇ ਨੂੰ ਹੌਸਲਾ ਦੇਵੋ। ਵਕਤ ਸਭ ਤੋਂ ਵੱਡੀ ਜਿਹੜੀ ਹੈ ਨਾ ਮਰਹਮ ਹੈ, ਵਕਤ ਮਰਹਮ ਲਾਊਗਾ ਤੁਹਾਡੇ ਤੇ, ਰੱਬ ਤੁਹਾਡੇ ਤੇ ਕਿਰਪਾ ਕਰੂਗਾ। ਕੋਈ ਨਹੀਂ, ਜੋ ਵਗ ਗਿਆ ਉਹਦੀਆਂ ਯਾਦਾਂ ਆਪਣੇ ਕੋਲੇ ਹੈ। ਹਾਂ ਬੇਟੇ, ਹੌਸਲਾ ਰੱਖੋ, ਆਪ ਹੌਸਲਾ ਰੱਖੋ, ਤੇਰੇ ਪਾਪੇ ਨੂੰ ਹੌਸਲਾ ਦਿਓ।
ਪਰ ਇਹ ਹੈ ਕਿ ਤੁਸੀਂ ਆਪਦੇ ਆਪ ਨੂੰ ਇਕੱਲੇ ਨਾ ਸਮਝੋ, ਮੈਂ ਤੁਹਾਡੇ ਨਾਲ ਹਾਂ। ਤੁਸੀਂ ਇਉਂ ਕਰੋ, ਪਹਿਲਾਂ ਤਾਂ ਮੈਂ ਤੁਹਾਨੂੰ ਕੁਛ ਪੈਸੇ ਭੇਜਦਾ, ਤੁਸੀਂ ਜੋ ਪਵਨ ਤੇ ਆਹ ਸੱਟਾਂ ਵੱਜੀਆਂ ਦਾ ਹਸਪਤਾਲ ਦਾ ਖਰਚਾ ਹੈ ਉਹ ਸਾਰਾ ਸਾਫ਼ ਕਰ ਦਿਓ। ਉਸ ਤੋਂ ਬਾਅਦ ਮੈਂ ਵੀਹ ਕੁ ਦਿਨਾਂ ਨੂੰ ਆ ਰਿਹਾ। ਬੇਟੇ ਤੁਸੀਂ ਹੌਸਲਾ ਰੱਖੋ, ਇਸ ਵੇਲੇ ਹੌਸਲਾ ਨਹੀਂ ਹਾਰਨਾ। ਬਸ ਆਹ ਵੀਹ ਬਾਈ ਦਿਨਾਂ ਤੱਕ ਮੈਂ ਪਹੁੰਚ ਜਾਊਂਗਾ। ਆਪਾਂ ਸਾਰੇ ਇਕੱਠੇ ਹਾਂ, ਜੋ ਹੋਇਆ ਹੋਣੀ ਵਾਪਰ ਗਈ ਉਹ ਬਦਲੀ ਨਹੀਂ ਜਾ ਸਕਦੀ, ਪਰ ਆਪਾਂ ਜ਼ਿੰਦਗੀ 'ਚ ਬੇਟੇ ਅੱਗੇ ਤੁਰਨਾ ਹੈ। ਹੌਸਲਾ ਰੱਖੋ, ਹੌਸਲਾ, ਨਾਲੇ ਤੁਹਾਡੇ ਬਾਪੂ ਨੂੰ ਹੌਸਲਾ ਦਿਓ। ਠੀਕ ਹੈ ਬੇਟੇ?
ਠੀਕ ਹੈ ਬਾਈ।
ਹਾਂ, ਓਕੇ ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ ਬੇਟੇ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਓਕੇ।
ਦੀਦੀ, ਕਿਹਦਾ ਫੋਨ ਸੀ?
ਬਹਿ ਜਾ ਪ੍ਰੀਤ। ਅਮਰੀਕਾ ਵਾਲੇ ਬਾਈ ਦਾ ਫੋਨ ਸੀ ਤੇ ਬਾਈ ਕਹਿੰਦਾ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਆ ਤੇ ਨਾਲੇ ਜਿੰਨੇ ਵੀ ਤੁਹਾਡੇ ਪੈਸੇ ਲੱਗੇ ਨੇ ਨਾ ਹਸਪਤਾਲ ਦੇ ਵਿੱਚ, ਕਹਿੰਦਾ ਮੈਂ ਸਾਰੇ ਦੇ ਦੂੰਗਾ।
ਚਲੋ ਵਧੀਆ ਦੀ, ਤੁਸੀਂ ਉਹਨਾਂ ਨੂੰ ਸਾਰੀ ਗੱਲ ਦੱਸਤੀ। ਬਾਈ ਗੌਰ ਕਰਨਗੇ ਹੁਣ ਸਾਰੀਆਂ ਗੱਲਾਂ ਤੇ।
ਓਹੋ,
ਹੂੰ।
ਚਲੋ ਆਜੋ ਦੀ, ਰੋਟੀ ਖਾ ਲਓ, ਨਾਲੇ ਬਾਪੂ ਨੂੰ ਰੋਟੀ ਖਵਾ ਦਈਏ ਆਪਾਂ।
ਹਾਂ ਜੀ। ਬਾਪੂ,
ਹਾਂ ਪੁੱਤ।
ਉੱਠ ਕੇ ਨਾ ਤੂੰ ਨਹਾ ਲਾ, ਮੈਂ ਤੇਰੀ ਰੋਟੀ ਪਾ ਦਿੰਨੀ ਆ ਫਿਰ। ਦੇਖ ਲੈ, ਖੂਨ ਵਾਲੇ ਕੱਪੜੇ ਸਾਰੇ ਉਵੇਂ ਹੀ ਪਾਈ ਬੈਠਾਂਗਾ।
ਬਹੁਤ ਦਿਨ ਹੋ ਗਏ, ਚੱਲ ਨਹਾ ਹੀ ਲੈਂਦੇ ਮੈਂ।
ਬਾਪੂ, ਮੈਂ ਦੁੱਧ ਲੈ ਕੇ ਆਉਣੀ ਆ, ਚੰਗਾ? ਤੇ ਪ੍ਰੀਤ ਤਾਂ ਸੁੱਤੀ ਪਈ ਆ। ਅੱਜ ਐਤਵਾਰ ਸੀ, ਮੈਂ ਤਾਂ ਕਰਕੇ ਉਠਾਈ ਨਹੀਂ ਹੈਗੀ। ਮੈਂ ਕਿਹਾ ਰੋਜ਼ ਵਿਚਾਰੀ ਪਹਿਲਾਂ ਸਕੂਲ ਕਰਕੇ ਜਲਦੀ ਉੱਠ ਜਾਂਦੀ ਆ।
ਠੀਕ ਆ, ਲੈ ਆ ਪੁੱਤ।
ਮੈਂ ਦੁੱਧ ਲੈ ਕੇ ਆਉਣੀ ਆ, ਚੰਗਾ? ਠੀਕ ਆ ਬਾਪੂ।
ਘਰ ਦਾ ਵੀ ਨਹੀਂ ਪਤਾ ਯਾਰ ਕੁਛ ਪੁੱਛ, ਦੋ ਤਿੰਨ ਗਲੀਆਂ ਜਿਹੀਆਂ ਬਣ ਗਈਆਂ ਲੈ ਨਾ।
ਚਾਚਾ, ਚਾਚਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤਰਾ। ਉਹ ਪੁੱਤ ਤੂੰ ਮਿਲ ਗਈ ਨਾ, ਵਧੀਆ ਹੋ ਗਿਆ। ਮੈਂ ਇੱਥੇ ਜਾ ਕੇ ਚੌਂਕ ਗਿਆ ਸੀ ਵੀ ਮੈਂ ਹੁਣ ਕੀ ਕਰਾਂ ਘਰ ਪੁੱਛਣ ਵਾਸਤੇ।
ਆਹ ਦੇਖ ਚਾਚਾ ਆਪਣਾ ਘਰ, ਆ ਜਾ।
ਚੱਲ ਪੁੱਤਰਾ ਚੱਲ। ਕਿਵੇਂ ਤੇਰੇ ਪਾਪੇ ਦਾ ਕੀ ਹਾਲ ਹੈ?
ਹੁਣ ਤਾਂ ਠੀਕ ਨੇ।
ਇਹ ਪੁੱਤ ਤੇਰੇ ਨਾਲ ਵਾਅਦਾ ਕਰਿਆ ਸੀ ਨਾ ਵੀ ਮੈਂ ਆਉਂਗਾ, ਬਸ ਫਿਰ ਮੈਂ ਕਿਹਾ ਟਾਈਮ ਕੱਢ ਕੇ ਆ ਹੀ ਗਿਆ ਮੈਂ।
ਹਾਂ ਚਾਚਾ, ਵਧੀਆ ਕੀਤਾ। ਚਾਚਾ ਜੀ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ
ਹਾਂ ਬਣਾ ਲਿਆ ਪੁੱਤਰਾ।
ਆ ਵੀ ਜੋਰਿਆ,
ਆਏ ਭਾਈ ਭਵਨ ਸਿੰਘ,
ਬੜੇ ਚਿਰਾਂ ਬਾਅਦ ਮਿਲਿਆ ਭਰਾਵਾ, ਮੈਂ ਤਾਂ ਇਕੱਲਾ ਹੀ ਰਹਿ ਗਿਆ ਸੀਗਾ।
ਉਹ ਕੱਲਾ ਤਾਂ ਤੂੰ ਰਹਿ ਗਿਆ ਸੀ ਨਾ, ਤੂੰ ਕੋਈ ਸਾਡੇ ਨਾਲ ਇਹੋ ਜਿਹੀ ਗੱਲਬਾਤ ਕਰਕੇ ਆਇਆ ਨਾ ਦੱਸ ਕੇ ਆਇਆ ਬਾਈ, ਚੁੱਪ ਕਰਕੇ ਹੀ ਆ ਗਿਆ। ਕੋਈ ਮਾੜਾ ਮੋਟਾ ਦੁੱਖ ਤਕਲੀਫ ਬੰਦਾ ਦੱਸਦਾ ਭੈਣ ਭਾਈ ਨੂੰ।
ਕੀ ਦੱਸਾਂ ਭਰਾਵਾ, ਤਾਂ ਘਰ ਦੀ ਗਰੀਬੀ ਹੁਣ ਤੇਥੋਂ ਕੀ ਲੁਕੋਆ। ਇੱਕ ਆਹ ਸਰੀਰ ਸਾਲਾ ਇਹ ਨਕਾਰਾ ਹੋ ਗਿਆ।
ਉਹ ਬਾਈ ਸਰੀਰ ਤਾਂ ਨਾ ਟਾਈਮ ਟਾਈਮ ਨਾਲ ਸਭ ਦੇ ਦਬ ਜਾਂਦੇ ਨੇ, ਪਰ ਫਿਰ ਵੀ ਭੈਣ ਭਾਈ ਚਾਹੇ ਨਾ ਵੀ ਬੋਲਦਾ ਹੋਵੇ, ਉਹਨੂੰ ਨਾ ਜ਼ਰੂਰ ਆਪਦਾ ਦੁੱਖ ਦੱਸਣਾ ਚਾਹੀਦਾ ਹੈ, ਕੋਈ ਨਾ ਕੋਈ ਮਾੜਾ ਮੋਟਾ ਹੱਲ ਹੋ ਜਾਂਦਾ।
ਉਹ ਤਾਂ ਠੀਕ ਆ, ਬਾਕੀ ਇੱਕ ਛੋਟੇ ਹੁੰਦਿਆਂ ਜਵਾਕੜੀਆਂ ਦੀ ਮਾਂ ਉਹ ਪਰਲੋਕ ਸੁਧਾਰ ਗਈ, ਬਸ ਪੁੱਛ ਹੀ ਨਾ ਬਸ।
ਇਹ ਜੀ ਕਿਸੇ ਬੰਦੇ ਦੇ ਸਾਰੇ ਤਾਂ ਹੈ ਨਹੀਂ, ਜਿਹੜੇ ਦੁੱਖ ਸੁੱਖ ਨੇ ਨਾ ਇਹ ਕੁਦਰਤ ਦੇ ਬਸ ਸੰਜੋਗ ਵਿਜੋਗ ਬਣਾਏ ਹੋਏ ਨੇ, ਇਹ ਸਾਡੇ ਲੈਣੇ ਦੇਣੇ ਦੇ ਸੰਬੰਧ ਨੇ, ਬੰਦੇ ਦੇ ਵੱਸ ਤਾਂ ਕੁਛ ਵੀ ਨਹੀਂ ਹੈ। ਜਿੱਥੋਂ ਜਿੱਥੋਂ ਦਾ ਬਾਣੀ ਦਾਣਾ ਪਾਣੀ ਪੀਣਾ ਬੰਦੇ ਨੇ ਉਹ ਪੀਂਦਾ ਹੈ। ਅਤੇ ਇੱਥੇ ਬਾਈ ਆਹ ਤੂੰ ਉੱਥੋਂ ਤਾਂ ਚੱਲ ਪਿੰਡ ਛੱਡਿਆ, ਐਡੀ ਸ਼ਾਨਦਾਰ ਕੋਠੀ ਇਹ ਕਿਵੇਂ ਹੈ?
ਇਹ ਵੀ ਭਰਾਵਾ ਮੇਰੇ ਬਚਪਨ ਦਾ ਦੋਸਤ ਸੀਗਾ ਮਹਿੰਦਰ ਸਿੰਘ,
ਅੱਛਾ ਅੱਛਾ, ਠੀਕ ਹੈ
ਹਰਮਿੰਦਰ ਸਿੰਘ, ਬਚਪਨ ਦਾ ਇਕੱਠੇ ਪੜ੍ਹੇ ਲਿਖੇ ਸੀ।
ਠੀਕ ਹੈ।
ਉਹ ਬਸ ਬੇਚਾਰਾ ਅਮਰੀਕਾ ਬੈਠਾ ਗਾ, ਕੋਠੀ ਖਾਲੀ ਸੀਗੀ, ਉਹ ਕਹਿੰਦਾ ਭਰਾ ਮੇਰੀ ਕੋਠੀ 'ਚ ਰਹਿ, ਇੱਥੇ ਰਹਿ ਪਾ, ਹੋਰ ਕੀ ਆ।
ਉਹ ਭਰਾ ਮੇਰਾ, ਜਿਹੜੇ ਦੋਸਤ ਨੇ ਨਾ ਇਹ ਤਾਂ ਭਾਈਆਂ ਤੋਂ ਵੀ ਵੱਡੇ ਹੁੰਦੇ ਨੇ।
ਸਾਡਾ ਤਾਂ ਉਹਦਾ ਹੀ ਆਸਰਾ ਬਹੁਤ ਸੀਗਾ। ਹਾਂ
ਹੈਂ, ਜਿੱਥੇ ਦੋਸਤ ਖੜ੍ਹ ਜਾਂਦਾ ਨਾ ਉੱਥੇ ਕਈ ਵਾਰ ਭਾਈ ਨਹੀਂ ਖੜ੍ਹਦਾ, ਕਿਉਂ ਭਾਈ ਤਾਂ ਸ਼ਰੀਕ ਹੁੰਦੇ ਨੇ, ਹੈ ਨਾ।
ਸਹੀ ਗੱਲ, ਸਹੀ ਗੱਲ।
ਚੱਲ ਚੰਗਾ ਭਰਾਵਾ, ਇੰਨਾ ਹੀ ਵਧੀਆ ਵੀ ਤੈਨੂੰ ਇੱਥੇ ਓਟ ਆਸਰਾ ਤਾਂ ਮਿਲਿਆ। ਅਤੇ ਆਹ ਕਿਸੇ ਨਾਲ ਲੜਾਈ ਝਗੜਾ ਹੋ ਗਿਆ, ਸੱਟਾਂ ਸੁੱਟਾਂ ਕਿਵੇਂ ਵੱਜ ਗਈਆਂ ਤੇਰੇ?
ਲੜਾਈ ਦਾ ਭਰਾਵਾ ਇਹ ਸਾਰਾ ਸਾਕੀ ਸਾਨੂੰ ਆਏ ਵਾਰੀ ਮੰਗੇ ਤੇ ਜਾਂਦਾ ਸੀਗਾ। ਆ ਜੋ ਲੜਾਈਆਂ ਪੜਾਈਆਂ ਹੋਈਆਂ, ਖੇਤ ਪਾਣੀ ਦੀ ਬਾਰੀ ਤੇ ਸਾਰਾ ਕੁਛ ਹੀ ਮਤਲਬ ਨਾ ਇਹ ਮੰਗੇ ਤੇ ਸਾਕੀ ਜਾਂਦਾ ਸੀਗਾ ਸਾਨੂੰ।
ਆ। ਲਓ ਚਾਚਾ ਜੀ।
ਇਹ ਸਾਰੀ ਗੱਲ ਮੇਰੀ ਨੇਹਾ ਨਾਲ ਤਾਂ ਸਾਂਝੀ ਹੋ ਗਈ, ਤੈਨੂੰ ਕੋਈ ਗੱਲਬਾਤ ਨੇਹਾ ਨੇ ਦੱਸੀ ਨਹੀਂ ਆ ਕੇ?
ਉਹ ਤਾਂ ਬਾਈ ਨੇਹਾ ਨੇ ਮੈਨੂੰ ਸਾਰਾ ਕੁਝ ਦੱਸਤਾ ਸੀ। ਹੁਣ ਕਰੀਏ ਕੀ ਹੈਂ? ਰਾਤ ਨੂੰ ਸਾਨੂੰ ਤਾਂ ਐਂ ਨਹੀਂ ਪਤਾ ਲੱਗਿਆ ਵੀ ਬੰਦਾ ਸੀ ਜਾਂ ਤੀਵੀਂ ਸੀ, ਕੌਣ ਸੀ। ਮੈਂ ਤਾਂ ਮਾਰ ਮਾਰ ਡਾਂਗਾ, ਬਸ ਪਤਾ ਹੀ ਨਹੀਂ ਲੱਗਿਆ, ਬੇਸੁਰਤੀ ਕਰਤਾ।
ਇਹ ਬਾਈ ਜਿਹੜਾ ਇਹ ਚੀਜ਼ ਹੈ ਨਾ, ਜਿਹੜਾ ਕੋਈ ਦੁਸ਼ਮਣ ਹੁੰਦਾ ਹੈ, ਇਹ ਸੁੱਤੇ ਪਿਆਂ ਤੇ ਇਹਦੇ ਪਿੱਠ ਪਿੱਛੇ ਵਾਰ ਕਰਦਾ ਹੈ। ਤੁਸੀਂ ਤਾਂ ਮੰਗੇ ਦੇ ਸ਼ੱਕ 'ਚ ਰਹੇ, ਤੁਸੀਂ ਉਹ ਬੰਦੇ ਨੂੰ ਤਾਂ ਦੇਖਿਆ ਹੀ ਨਹੀਂ ਵੀ ਜਿਹੜਾ ਤੁਹਾਡੇ ਸੱਟਾਂ ਮਾਰਦਾ ਰਿਹਾ ਕੌਣ ਹੈ। ਇਸ ਗੱਲ ਦਾ ਤੁਸੀਂ ਪਤਾ ਨਹੀਂ ਲਿਆ, ਤੁਸੀਂ ਤਾਂ ਆਪਦੇ ਬੰਦੇ ਦੀ ਸ਼ੱਕ ਕਰੀ ਗਏ। ਇਹ ਸ਼ੱਕ ਦੇ ਵਿੱਚ ਉਸ ਬੰਦੇ ਨੇ ਨਾ ਆਪਦੀ ਜਾਨ ਦੇਤੀ, ਪਰ ਫੇਰ ਵੀ ਤੁਹਾਡੇ ਨਾਲ ਉਹ ਬਹੁਤ ਕੁਛ ਕਰ ਗਿਆ।
ਪਤਾ ਕੀ ਹੈ ਬਾਈ, ਇਹ ਤਾਂ ਹਰੇਕ ਗੱਲ ਸ਼ੱਕ ਉਹ 'ਤੇ ਹੀ ਜਾਇਆ ਕਰੇ। ਨੇਹਾ ਤਾਂ ਇਹ ਮੰਗੇ ਨੇ ਕਰਾਇਆ, ਜ਼ਮੀਨ ਦਾ ਕੰਮ ਤਾਂ ਇਹ ਮੰਗੇ ਨੇ ਕਰਾਇਆ, ਸੱਟਾਂ ਜਿਹੜੀਆਂ ਸੀਗੀਆਂ ਮੇਰੇ ਵੱਜੀਆਂ ਕਿਵੇਂ, ਰੱਬ ਕਰੇ ਕੌਣ ਹਾਰ ਗਿਆ, ਕੀ ਗੱਲਬਾਤ ਸੀ, ਉਹ ਵੀ ਨੇਹਾ ਦਾ ਸ਼ੱਕ ਮੰਗੇ ਤੇ।
ਪਵਨ, ਤੂੰ ਤਾਂ ਸਿਆਣਾ ਸੀ, ਉਹ ਤਾਂ ਬੇਟੀ ਤਾਂ ਨਿਆਣੀ ਹੈ, ਬੱਚੇ ਤਾਂ ਨਿਆਣੇ ਹੁੰਦੇ ਨੇ, ਚਾਹੇ ਕਿੱਡੇ ਹੀ ਸਿਆਣੇ ਹੋ ਜਾਣ। ਤੂੰ ਤਾਂ ਇਹ ਗੱਲ ਖੋਲ੍ਹਣੀ ਸੀ ਵੀ ਆਪਣਾ ਬੱਚਾ ਨਹੀਂ ਇਹ ਕੰਮ ਕਰਦਾ, ਤੁਹਾਡਾ ਭਾਈ ਇਹ ਨਹੀਂ ਕੰਮ ਕਰ ਸਕਦਾ। ਜੇ ਕਿਤੇ ਤੈਂ ਇਹ ਬੱਚਿਆਂ ਨੂੰ ਮਾੜਾ ਮੋਟਾ ਕਿਹਾ ਹੁੰਦਾ ਨਾ, ਤੇ ਅੱਜ ਬਾਈ ਇਹ ਕੰਮ ਨਹੀਂ ਹੋਣਾ ਸੀ ਤੇ ਨਾ ਉਹਦੀ ਜਾਨ ਜਾਂਦੀ। ਉਹਨੇ ਆਪਾਂ ਨੂੰ ਸੱਚਾਈ ਸਾਰੇ ਆਪਦੀ ਜਾਨ ਤਾਂ ਦੇਤੀ, ਪਰ ਉਹਨੇ ਸੱਚਾਈ ਸਾਹਮਣੇ ਲਿਆਤੀ।
ਅਸੀਂ ਤਾਂ ਬਾਈ ਉਹਦੇ ਨਾਲ ਨਫ਼ਰਤ ਕਰਦੇ ਰਹੇ ਇੰਨੀ, ਤੇ ਉਹ ਸਾਡੇ ਪਿੱਛੇ ਜਾਨ ਵੀ ਦੇ ਗਿਆ।